Sathna, Sri Vaheguru Sahib Ji, Tena Karl, meine ਗੁਰ ਪ੍ਰਸਾਦ ਜਿਉ ਡਰਤ ਹੈ ओ, है जियोक्प Sada, Sada. सावडे आई ਸਾਹਿਬ ਆਪਣਾ ਅਵਰ ਨਾ ਜਾਚੋ ਕੋਈ ਨਾਨਕ ਤਾ ਕਾ ਬੇਰਨਾ ਚੋਖ ਚੋਖ ਹੋਈ ਸੇਵੀ ਸਾਹਿਬ ਆਪਣਾ ਅਵਰਨਾ ਜਾਚੋ ਕੋਈ ਨਾਨਕ ਦਾਸ ਹੈ ਕਿਉਂ ਖੱਖ ਕਿਉਂ ਹੋਏ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ